ਇੱਕ ਤਾਂ ਸਾਡੇ ਪੰਜਾਬ ਦਾ ਵਿਰਸਾ ਜਿਹੜਾ ਸਾਡੇ ਫੁਲਕਾਰੀ, ਜਿਸ ਤੋਂ ਸਾਡੇ ਪੰਜਾਬ ਨੂੰ ਜਾਣਿਆ ਜਾਂਦਾ, ਉਹ ਫੁਲਕਾਰੀ ਜਿਹੜੇ ਹੈਗੇ ਆ ਸਾਡੀ ਭੈਣਾਂ ਦਿਖਾਈਆਂ ਗਈਆਂ ਨੇ ਕਿ ਕਿਸ ਤਰ੍ਹਾਂ ਉਹ ਆਪਣੇ ਹੱਥੀਂ ਜਿਹੜੀਆਂ ਫੁਲਕਾਰੀਆਂ ਬਣਾਉਂਦੀਆਂ ਹੈਗੀਆਂ। ਔਰ ਸਾਡੀ ਮਾਈ ਭਾਗੋ ਜਿਹੜੇ ਹੈਗੇ ਆ, ਉਹ ਕਿਸ ਤਰ੍ਹਾਂ ਸਾਡੇ ਪੰਜਾਬ ਦੀਆਂ ਜਿਹੜੀਆਂ ਭੈਣਾਂ ਨੇ, ਉਹ ਕਿਸ ਤਰ੍ਹਾਂ ਉਹ ਬਹਾਦਰੀ ਦੇ ਨਾਲ ਮਤਲਬ ਲੜੀਆਂ ਆਪਣੀ ਰੱਖਿਆ ਕਰਨ ਦੇ ਲਈ, ਸਾਡੇ ਦੇਸ਼ ਦੇ ਲਈ, ਸਾਡੇ ਸਿੱਖ ਧਰਮ ਦੇ ਲਈ। ਔਰ ਔਰ ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਦਾ ਸ਼ਹੀਦ ਸੁਖਦੇਵ ਸਿੰਘ ਜੀ ਔਰ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਜਿਹੜੇ ਹੈਗੇ ਆ ਇਹ ਸਾਰੀਆਂ ਜਿਹੜੀਆਂ ਝਾਕੀਆਂ ਉਹ ਸਾਡੇ ਪੰਜਾਬੀ ਵਾਸੀਆਂ ਨੂੰ ਦਿਖਾਈਆਂ ਜਾਂਦੀਆਂ।
ਪੰਜਾਬ ਦੇ ਸੱਭਿਆਚਾਰ ਨਾਲ ਸਾਰੀਆਂ ਝਾਂਕੀਆਂ ਦਿਖਾਈਆਂ ਜਾਂਦੀਆਂ, ਫਿਰ ਇਹ ਕਿਉਂ ਨਹੀਂ ਦਿੱਲੀ 'ਚ ਉਹ ਦਿਖਾਈਆਂ ਜਾ ਰਹੀਆਂ?
ਦੇਖੋ ਜੀ, ਇਹ ਤਾਂ ਸਾਫ਼ ਇਸ ਵਾਰ ਪਤਾ ਚੱਲਿਆ ਕਿ ਪੰਜਾਬ ਦੇ ਪ੍ਰਤੀ ਜਿਹੜਾ ਵਿਤਕਰਾ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਨੇ ਰੱਖਿਆ, ਸੋ ਉਹ ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਹਰ ਸਟੇਟ ਦੀਆਂ ਝਾਕੀਆਂ ਜਿਹੜੀਆਂ, ਹਰ ਸਟੇਟ ਨੂੰ ਹੱਕ ਹੈ ਕਿ ਸਾਡੀ ਰਾਜਧਾਨੀ ਦੇ ਵਿੱਚ ਉਹਨਾਂ ਦੀਆਂ ਝਾਕੀਆਂ ਦਿਖਾਈਆਂ ਜਾਣ। ਬਟ ਇਹ ਜਿਹੜਾ ਇਸ ਵਾਰ ਮੋਦੀ ਸਰਕਾਰ ਨੇ ਇਹ ਵਿਤਕਰਾ ਪੰਜਾਬ ਦੇ ਪ੍ਰਤੀ ਦਿਖਾਇਆ, ਉਸ ਤੋਂ ਪੰਜਾਬੀਆਂ ਨੂੰ ਪਤਾ ਚੱਲਦਾ। ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਕਿਸਾਨੀ ਜਿਹੜੇ ਸਾਡੇ ਕਾਨੂੰਨ ਲੈ ਕੇ ਆਉਂਦੇ ਸੀਗੇ, ਕਿਸਾਨੀ ਬਿੱਲ ਲੈ ਕੇ ਆਉਂਦੇ ਸੀਗੇ, ਔਰ ਉਹ ਲਗਾਤਾਰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਪੰਜਾਬ ਵਿਰੋਧੀ ਜਿਹੜਾ ਆਪਣਾ ਰਵੱਈਆ ਵਰਤ।
ਬਿਲਕੁਲ ਜੀ, ਕਿਉਂਕਿ ਮਾਨ ਸਰਕਾਰ ਜੋੜ ਕੇ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਉਪਰਾਲਾ ਤੇ ਸੋਹਣਾ ਉਪਰਾਲਾ ਵਾ, ਤੇ ਜਿਹੜਾ ਕਿ ਕਿਉਂਕਿ ਅੱਜ ਜਿਹੜਾ ਇੱਕ ਨੌਜਵਾਨ ਪੀੜ੍ਹੀ ਆ, ਚਾਹੇ ਕੋਈ ਭੈਣ ਆ ਸਾਡੀ, ਚਾਹੇ ਕੋਈ ਬੱਚਾ, ਕਿਉਂਕਿ ਆਪਣੇ ਵਿਰਸੇ ਤੋਂ ਪਿਛੜ ਗਏ ਆ। ਮੈਂ ਬਹੁਤ ਸ਼ਲਾਘਾ ਕਰਦਾ ਕਿ ਜਿਹੜੀਆਂ ਇਹ ਝਾਕੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਦਿਖਾਈਆਂ ਜਾਣਗੀਆਂ, ਬਹੁਤ ਵੱਡਾ ਉਪਰਾਲਾ ਵਾ, ਬਹੁਤ ਹੀ ਸ਼ਲਾਘਾਯੋਗ ਆ।
ਗਏ ਸੀ ਕੱਲ੍ਹ ਅਸੀਂ ਇੱਥੋਂ ਵਾਇਆ ਕੋਟੀ ਸ਼ਿਖਿਆ ਧਰਮਕੋਟ ਤੇ ਜਲਾਲਾਬਾਦ ਤੇ ਅਸੀਂ ਮੋਗੇ ਤੋਂ ਹੁੰਦੇ ਇੱਥੇ ਦਾਣਾ ਮੰਡੀ ਆਏ ਹਾਂ। ਅੱਜ ਇੱਥੋਂ ਰਵਾਨਾ ਮਾਨਯੋਗ ਐਮ ਐਲ ਏ ਸਾਹਿਬ ਨੇ, ਮੈਡਮ ਨੇ ਕੀਤਾ ਹੈ। ਅੱਜ ਇੱਥੋਂ ਹੁੰਦੇ ਹੀ ਇਹ ਜਾਣਗੇ ਜੀ ਹਿੰਮਤਪੁਰਾ, ਆਪਣਾ ਦੂਜਾ ਉਸ ਤੋਂ ਬਾਅਦ ਬਿਲਾਸਪੁਰ, ਉੱਥੇ ਸਟੇ ਹੋਏਗਾ ਰਾਤ ਦਾ। ਫਿਰ ਕੱਲ੍ਹ ਫਿਰ ਕੱਲ੍ਹ ਉੱਥੋਂ ਬਿਲਾਸਪੁਰ ਤੋਂ ਚਲੇਂਗੇ ਨਿਹਾਲ ਸਿੰਘ ਵਾਲਾ, ਉਸ ਤੋਂ ਬਾਅਦ ਇਹ ਬਿਲਾਸਪੁਰ ਵੱਲ ਹੁੰਦੇ ਹੋਏ ਇਹ ਮਾਲੇ ਵਗੈਰਾ ਉਸ ਸਾਈਡ ਕਵਰ ਕਰਦੇ ਉੱਥੇ ਰੋਕ ਦਾਂਗੇ। ਪਰਸੋਂ ਉੱਥੋਂ ਗਿਆਰਾਂ ਵਜੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਇਹ ਝਾਕੀਆਂ ਅੱਗੇ ਲੈ।
ਮੈਂ ਤਾਂ ਕਹਿੰਦਾ ਜੀ ਇਹ ਬਹੁਤ ਵਧੀਆ ਸ਼੍ਰੀ ਭਗਵੰਤ ਮਾਨ ਜੀ ਦਾ ਉਪਰਾਲਾ ਜੀ। ਇਹ ਕਿੱਥੇ ਲੋਕਾਂ ਨੇ ਟੀਵੀ ਤੇ ਵੇਖਣੀਆਂ ਸੀ, ਕਿੱਥੇ ਹੁਣ ਸਨਮੁਖ ਹੋ ਕੇ ਵੇਖ ਰਹੇ ਆ ਜੀ। ਇਹਦੇ ਨੌਜਵਾਨ ਪੀੜ੍ਹੀ ਇਹਦੇ ਨਾਲ ਜੁੜੂਗੀ, ਨੌਜਵਾਨ ਪੀੜ੍ਹੀ ਨੂੰ ਪਤਾ ਲੱਗੂਗਾ। ਇੱਕ ਭਗਤ ਸਿੰਘ ਹੋਣਾਂ ਦੀ, ਲਾਲਾ ਲਾਜਪਤ ਰਾਇਆਂ ਦੀ ਸ਼ਹੀਦੀ ਦੀ ਹੈ, ਬੀਬੀ ਭਾ ਭਾ ਕੌਰ ਤੇ ਇੱਕ ਸੱਭਿਆਚਾਰਕ ਹੈ ਜੀ।
ਜੀ, ਜੀ ਜੀ ਇੱਧਰ ਦੇਖੋ।
ਹਾਂ, ਇੱਕ ਜ਼ਿਲ੍ਹਿਆਂ ਵਾਲਾ ਬਾਗ ਹੈ ਜੀ, ਉਹ ਵਿਖਾਇਆ ਗਿਆ। ਇਹਦੇ 'ਚ ਗਲਤ ਤਾਂ ਕੁਝ ਹੈ ਨਹੀਂ ਦਿਖਦਾ ਜੀ।
ਕਿੱਥੇ ਕਿੱਥੇ ਜਾਣੀ ਹੈ ਹੁਣ ਇਹ ਝਾਕੀ?
ਇਹ ਇਦੋਂ ਬਾਅਦ ਜੀ ਸਾਰੇ ਪੰਜਾਬ 'ਚ ਕਹਿੰਦੇ ਵਿਖਾਈਆਂ ਜਾਣੀਆਂ ਜੀ। ਅੱਜ ਕੱਲ੍ਹ ਮੋਗੇ ਆਈਆਂ ਵੀ ਹੁਣ, ਇਹ ਤੋਂ ਬਾਅਦ ਮੇਰੇ ਖਿਆਲ ਫਿਰੋਜ਼ਪੁਰ ਜਾਣਗੀਆਂ ਜੀ।
ਤੁਹਾਨੂੰ ਨਹੀਂ ਲੱਗਦਾ ਭਗਵੰਤ ਮਾਨ ਦਾ ਜਿਹੜਾ ਆਹ ਉਪਰਾਲਾ ਬਹੁਤ ਵਧੀਆ ਹੈ?
ਬਹੁਤ ਸ਼ਲਾਘਾਯੋਗ ਕਦਮ ਆ ਜੀ। ਇਹ ਨੌਜਵਾਨ ਪੀੜ੍ਹੀ ਨੂੰ ਆਪਦੇ ਨਾਲ ਜੋੜੂਗਾ, ਇਹਦੇ ਨਾਲ ਨੌਜਵਾਨ ਪੀੜ੍ਹੀ 'ਤੇ ਬਹੁਤ ਅਸਰ ਪਊਗਾ ਜੀ।